Nukkria ਦਾ ਸ਼ੌਕੀਨ ਚੈਨਲ ਵੇਖ ਰਹੇ ਸਾਰੇ ਵੀਰਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆ, ਆਪਣੇ ਚੈਨਲ ਨੂੰ Nukkria ਦੇ ਸ਼ੌਕੀਨ ਨੂੰ ਕਰਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਵੀਰ ਜੀ, ਅੱਜ ਆਪਾਂ ਗੱਲ ਕਰਾਂਗੇ ਵੀ ਜਿਹੜੇ ਕਹਿ ਦਿੰਦੇ ਨਾ ਕਿ ਅਸੀਂ ਗਰੀਬ ਬੰਦੇ ਆ ਤੇ ਲੋਕੀ ਸਾਨੂੰ ਘੋੜੀਆਂ ਦਾ ਮੁੱਲ ਸੁਣਾ ਸੁਣਾ ਕੇ ਡਰਾ ਦਿੰਦੇ ਆ। ਮੇਰੀ ਨਾ ਵੀਡੀਓ ਤੇ ਇੱਕ ਕਮੈਂਟ ਆਇਆ ਕਿ ਅਸੀਂ ਛੋਟੇ ਕਿਸਾਨ ਆ ਤੇ ਜਦੋਂ ਅਸੀਂ ਆਪਣਾ ਸ਼ੌਂਕ ਘੋੜੇ ਘੋੜੀ ਦਾ ਕਰਨਾ ਚਾਹੁੰਦੇ ਆ ਤੇ ਅਸੀਂ ਰੇਟ ਸੁਣ ਕੇ ਹੀ ਡਰ ਜਾਂਦੇ ਆ। ਰੇਟ ਹੀ ਬੜਾ ਮੰਗ ਲੈਂਦੇ ਆ, ਸਾਨੂੰ ਰੇਟ ਸੁਣਾ ਕੇ ਡਰਾ ਦਿੰਦੇ ਆ। ਤੇ ਉਹ ਵੀ ਆਪਦੀ ਜਗ੍ਹਾ ਸਹੀ ਆ ਕਿ ਰੇਟ ਚਲੋ ਹੁਣ ਜਾਨਵਰਾਂ ਦੇ ਕਾਫੀ ਆ, ਬਾਕੀ ਰੇਟ ਵੀਰ ਜੀ ਉਸ ਜਾਨਵਰ ਦਾ ਆ ਜਿਹਦੀ ਕੋਈ ਕੁਆਲਿਟੀ ਆ। ਹੁਣ ਜੇ ਆਪਾਂ ਗੱਲ ਕਰਾਂਗੇ ਵੀ ਆਪਾਂ ਲੈਣ ਦਾ ਜਾਨਵਰ ਵੀ ਲੈਣਾ ਤੇ ਲੈਣਾ ਵੀ ਆਪਾਂ 20-25 ਹਜ਼ਾਰ ਦਾ, ਤੇ ਘੋੜਿਆਂ ਦੀ ਜਿਹੜੀ ਫੀਸ ਆ ਉਹ ਵੀਰ ਜੀ ਜੇ ਅੱਜ ਦੇ ਹਿਸਾਬ ਨਾਲ ਲਾਈ ਜਾਵੇ ਤਾਂ ਲੱਖ ਲੱਖ, ਡੇਢ ਡੇਢ ਲੱਖ ਰੁਪਇਆ ਤਾਂ ਘੋੜੇ ਦੀ ਫੀਸ ਹੋਈ ਪਈ ਆ। ਤੇ 20-25 ਹਜ਼ਾਰ ਚ ਲੈਣ ਦਾ ਬੱਚਾ ਕਿੱਥੋਂ ਮਿਲ ਜੇਗਾ ਆਪਾਂ ਨੂੰ? ਤੇ ਜਿਹੜੇ ਵੀਰ ਘੋੜੇ ਘੋੜੀ ਦਾ ਸ਼ੌਂਕ ਕਰਨਾ ਚਾਹੁੰਦੇ ਆ, ਉਹ ਪਹਿਲੀ ਗੱਲ ਤੇ ਜੇ ਤਾਂ ਚੰਗਾ ਜਾਨਵਰ ਘਰੇ ਰੱਖਣਾ ਚਾਹੁੰਦੇ ਆ ਤੇ ਚੰਗਾ ਜਾਨਵਰ ਵੀਰ ਜੀ ਉਹਨਾਂ ਨੂੰ ਸਸਤਾ ਨਹੀਂ ਜੇ ਮਿਲਣਾ। ਹਾਂ, ਇਹ ਹੋ ਸਕਦਾ ਹੈ ਕਿ ਕੋਈ ਚੰਬੀ ਘੋੜੀ ਘਰੇ ਰੱਖ ਕੇ ਕਿਸੇ ਚੰਗੇ ਘੋੜੇ ਤੋਂ, ਚੰਗੀ ਫੀਸ ਵਾਲੇ ਘੋੜੇ ਤੋਂ ਮੇਟ ਕਰਾਈ ਜਾਏ, ਫਿਰ ਉਹ ਲੈਣ ਤਿਆਰ ਹੋ ਜੇ ਘਰੇ ਉਹਦੀ, ਇੱਦਾਂ ਉਹਨੂੰ ਸਸਤਾ ਰਹੂਗਾ, ਕਿਉਂਕਿ ਚੰਬੀ ਘੋੜੀ ਆ ਜਿਹੜੀ ਉਹ ਵੱਧ ਤੋਂ ਵੱਧ 80-90 ਹਜ਼ਾਰ, ਲੱਖ ਦੇ ਹੇੜ ਗੇੜ 'ਚ ਆ ਜਾਂਦੀ ਹੈ। ਨਾਲੇ ਸ਼ੌਂਕ ਦਾ ਸ਼ੌਂਕ ਹੋ ਜਾਂਦਾ ਤੇ ਨਾਲੇ ਘਰੇ ਬੱਚੇ ਪੈਦਾ ਹੋਈ ਜਾਂਦੇ ਆ ਘੋੜੀਆਂ ਦੇ। ਸਸਤੀ ਘੋੜੀ ਤਾਂ ਫਿਰ ਵੀਰ ਜੀ ਅਨਨੋਨ ਲਾਈਨ ਹੀ ਮਿਲਣੀ ਆ। ਤਾਂ ਜੇ ਆਪਾਂ ਗੱਲ ਕਰਦੇ ਹਾਂ ਕਿਸੇ ਚੰਗੀ ਲਾਈਨ ਦੀ, ਕੋਈ ਚੰਗੀ ਨੁਕਰੀ ਲਾਈਨ ਦੀ ਜਾਂ ਮਾਰਵਾੜੀ ਲਾਈਨ ਦੀ, ਤਾਂ ਉਹ ਵੀਰ ਜੀ ਚੰਗੇ ਘੋੜਿਆਂ ਦੀਆਂ ਫੀਸਾਂ ਵੀ ਕਿਸੇ ਦੀ 21,000 ਆ, 31,000 ਆ, 51,000 ਆ, ਲੱਖ ਆ, 1.5 ਲੱਖ ਆ। ਤੇ ਵੀਰ ਜੀ ਜਿਹੜੇ ਘੋੜੇ ਦੀ ਫੀਸ 1.5 ਲੱਖ ਆ, ਸਾਲ ਆਪਾਂ ਘੋੜੀ ਸਾਂਭਣੀ ਆ, 1.5 ਲੱਖ ਫੀਸ ਆਪਾਂ ਦਿੱਤੀ ਆ, ਤੇ ਜੇ ਆਪਾਂ ਕਹਿ ਦਈਏ ਕਿ ਉਹਦਾ ਬੱਚਾ ਸਾਨੂੰ 20-25 ਹਜ਼ਾਰ 'ਚ ਮਿਲ ਜੇ ਤੇ ਉਹ ਫਿਰ ਔਖਾ ਹੋ ਜਾਂਦਾ, ਨਹੀਂ ਜੇ ਮਿਲਦਾ। ਕਿਉਂਕਿ ਜਿਹਨੇ 1.5 ਲੱਖ ਫੀਸ ਦਿੱਤੀ ਆ, ਸਾਲ ਘੋੜੀ ਸਾਂਭੀ, ਸਾਲ ਦਾ ਮੈਂ ਬਹੁਤਾ ਨਹੀਂ ਕਹਿੰਦਾ, 50,000 ਖਰਚਾ ਲਾ ਲਓ। ਵੈਸੇ ਤਾਂ ਗੱਭਣ ਘੋੜੀ ਵੱਧ ਖਾ ਜਾਂਦੀ ਹੈ, ਕਿਉਂਕਿ ਗੱਭਣ ਘੋੜੀ ਨੂੰ ਵੱਧ ਤੋਂ ਵੱਧ ਡਾਈਟ ਚਾਹੀਦੀ ਹੁੰਦੀ ਹੈ, ਕਿਉਂਕਿ ਤਾਂ ਹੀ ਉਹਦੇ ਅੰਦਰ ਬੱਚਾ ਤਗੜਾ ਹੋਊਗਾ। ਜੇ ਆਪਾਂ ਉਹਨੂੰ ਪਾਵਾਂਗੇ ਕੱਖ ਨਾ, ਬੱਚਾ ਕਾਹਦੇ ਨਾਲ ਤਗੜਾ ਹੋਏਗਾ? ਬੱਚਾ ਤਾਂ ਫਿਰ ਮਾੜੂ ਜਿਹਾ, ਫਿਰ ਉਹ ਲੈਣ ਦਾ ਤੇ ਕੋਈ ਫਾਇਦਾ ਹੀ ਨਹੀਂ ਰਿਹਾ, ਉਹ ਲੈਣ ਤਾਂ ਫਿਰ ਲੈਣ ਹੀ ਰਹਿ ਗਈ। ਕਿਉਂਕਿ ਬੱਚਾ ਜਦੋਂ ਕੁੱਤੇ ਜਿੱਡਾ ਦੇ ਦਿੱਤਾ ਘੋੜੀ ਨੇ, ਤੇ ਉਹ ਗੱਲ ਦਾ ਮਜ਼ਾ ਨਹੀਂ ਆਉਂਦਾ। ਜਿਹਨੇ 1.5 ਲੱਖ ਰੁਪਈਆ ਫੀਸ ਵੀ ਖਰਚੀ ਆ, ਘੋੜੀ ਵੀ ਨਾ ਸਾਂਭੇ ਤੇ ਬੱਚਾ ਨਿੱਕਾ ਜਿਹਾ ਦੇ ਦੇ ਘੋੜੀ, ਉਹ ਬੱਚੇ ਦਾ ਤੇ ਕੋਈ ਮੁੱਲ ਹੀ ਨਹੀਂ ਪੈਣਾ। ਤੇ ਫਿਰ ਆਪਾਂ ਘੋੜੇ ਘੋੜੀ ਨੂੰ ਥੋੜ੍ਹੀ ਦੋਸ਼ ਦੇ ਸਕਦੇ ਹਾਂ ਕਿ ਤੂੰ ਆਹ ਕੀ ਰਿਜ਼ਲਟ ਦੇ ਤਾ ਈ। ਉਹ ਕਿਸਮਤ ਤਾਂ ਸਾਡੀ ਆਪਣੀ ਸੁਣੀ ਹੈ। ਬਾਕੀ ਜਿੰਨੇ ਵੀ ਚਾਹਵਾਨ ਵੀਰ ਆ ਘੋੜੀਆਂ ਰੱਖਣ ਦੇ, ਮੈਂ ਇਹੀ ਸਲਾਹ ਦਿੰਦਾ ਕਿ ਜੇ ਘਰੇ ਘੋੜੀ ਦਾ ਸ਼ੌਂਕ ਪੂਰਾ ਕਰਨਾ ਤਾਂ ਚੰਬੀ ਘੋੜੀ ਲਓ। ਚੰਬੀ ਘੋੜੀ ਕਿਸੇ ਨੁਕਰੇ ਘੋੜੇ ਚੰਗੇ ਤੋਂ, ਚੰਗੀ ਫੀਸ ਵਾਲੇ ਘੋੜੇ ਤੋਂ ਮੇਟ ਕਰਾਓ ਤੇ ਆਪਦੇ ਘਰੇ ਇੱਕ ਤਾਂ ਲੈਣ ਬਣ ਜੇਗੀ, ਇੱਕ ਆਪਣਾ ਸ਼ੌਂਕ ਪੂਰਾ ਹੋ ਜਾਏਗਾ। ਬਾਕੀ ਗੱਲ ਇੱਦਾਂ ਹੈ ਵੀਰ ਜੀ, ਕਿਸੇ ਚੰਗੇ ਘੋੜੇ ਦੀ ਗੱਭਣ ਘੋੜੀ ਮਿਲ ਜੇ ਤੇ ਬਹੁਤ ਵਧੀਆ, ਕਿਉਂਕਿ ਗੱਭਣ ਘੋੜੀ ਦਾ ਬਹੁਤ ਫਾਇਦਾ। ਇੱਕ ਤਾਂ ਘਰੇ ਗੱਭਣ ਘੋੜੀ ਹੋਊਗੀ ਤੇ ਆਪਾਂ ਨੂੰ ਪਤਾ ਹੋਊਗਾ ਕਿ ਚਲੋ ਇਹਨੇ ਕੁਛ ਨਾ ਕੁਛ ਦੇਣਾ ਆਪਾਂ ਨੂੰ, ਆਪਣਾ ਸ਼ੌਂਕ ਵੀ ਪੂਰਾ ਹੁੰਦਾ ਰਹਿਣਾ ਕਿ ਆਪਾਂ ਘਰੇ ਘੋੜੀ ਰੱਖੀ ਆ ਤੇ ਆਪਾਂ ਨੂੰ ਆਮਦਨ ਵੀ ਆਊਗੀ ਉਹਦੇ ਤੋਂ। ਵੈਸੇ ਮੇਰੇ ਹਿਸਾਬ ਨਾਲ ਘੋੜੀਆਂ ਰੱਖਣੀਆਂ ਕੋਈ ਮਾੜੀ ਗੱਲ ਨਹੀਂ ਆ, ਕਿਉਂਕਿ ਮੈਂ ਜਿੱਥੋਂ ਤੱਕ ਔਸਤ ਲਾਈ ਆ ਨਾ, ਅਸੀਂ ਘਰੇ ਮੱਝਾਂ ਵੀ ਰੱਖੀਆਂ ਸੀਗੀਆਂ, ਹੁਣ ਚਲੋ ਮੱਝਾਂ ਦਾ ਕੰਮ ਛੱਡਤਾ ਅਸੀਂ। ਮੱਝ ਕੋਈ ਤਗੜੀ ਮੱਝ ਹੋਵੇ ਨਾ, ਤਗੜੀ ਮੱਝ, ਇੱਕ ਸੂਏ ਦੇ ਵਿੱਚ ਸਾਰੇ ਖਰਚੇ ਕੱਢ ਕੇ ਤੇ 35,000 ਰੁਪਇਆ ਬਚਾਊਗੀ। ਤੇ ਜੇ ਘੋੜੀ ਕਿਸੇ ਚੰਗੇ ਘੋੜੇ ਤੋਂ ਮੇਟ ਕਰਾਈ ਹੋਵੇ ਤੇ ਉੱਤੋਂ ਵਾਹਿਗੁਰੂ ਦੀ ਕਿਰਪਾ ਨਾਲ ਉਹ ਚੰਗੀ ਬੱਚੀ ਦੇ ਜੇ, ਤੇ ਫਿਰ ਤੇ ਵੀਰ ਜੀ ਘਰ ਦੇ ਧੋਣੇ ਧੋ ਦਿੰਦੀ ਘੋੜੀ। ਇੰਨਾ ਯਾਨੀ ਕਿ ਵਾਹਿਗੁਰੂ ਦੀ ਕਿਰਪਾ ਨਾਲ ਘੋੜਿਆਂ 'ਚ ਬਰਕਤਾਂ ਆ। ਬਾਕੀ ਗੱਲ ਇਹਨਾਂ ਦੀ ਸਾਂਭ ਤੇ ਵੀ ਮੁੱਕਦੀ ਆ। ਜੇ ਆਪਾਂ ਘਰੇ ਘੋੜੀ ਰੱਖ ਲੈਂਦੇ ਹਾਂ, ਆਪਾਂ ਸਾਂਭ ਨਹੀਂ ਕਰਦੇ ਨਾ, ਤਾਂ ਉਹ ਵੀ ਇੱਕ ਸ਼ਰਾਫ ਆ।
ਘੋੜੇ ਘੋੜੀ ਦੀ ਸਾਂਭ ਜ਼ਿਆਦਾ ਟਾਈਮ ਦੇਣ ਦੀ ਵੀ ਨਹੀਂ ਲੋੜ ਆ। 1 ਘੰਟਾ ਸਵੇਰੇ ਦਿਓ ਤੇ 1 ਘੰਟਾ ਸ਼ਾਮ ਨੂੰ ਘੋੜੇ ਘੋੜੀ ਨੂੰ ਦਿਓ ਨਾ, ਤਾਂ ਕਾਫੀ ਆ। ਹੁਣ ਅਸੀਂ ਆਪਣਾ ਕਾਰੋਬਾਰ ਵੀ ਕਰਦੇ ਆ ਤੇ ਨਾਲ ਘੋੜੀਆਂ ਵੀ ਰੱਖੀਆਂ, ਤਾਂ ਸਾਰੀ ਦਿਹਾੜੀ ਤੇ ਆਪਾਂ ਮੰਨ ਲਓ ਵੀ ਘੋੜੇ ਘੋੜੀਆਂ 'ਚ ਨਹੀਂ ਰਹਿ ਸਕਦੇ, ਕਿਉਂਕਿ ਫਿਰ ਕਾਰੋਬਾਰ ਕੌਣ ਕਰੂਗਾ? ਜੇ ਕਾਰੋਬਾਰ ਨਹੀਂ ਕਰਾਂਗੇ ਤੇ ਇਹਨਾਂ ਨੂੰ ਦਾਣਾ ਕਿੱਥੋਂ ਪਾਵਾਂਗੇ, ਆਪ ਕਿੱਥੋਂ ਖਾਵਾਂਗੇ? ਇਹ ਚੱਕਰ ਹੋ ਜਾਂਦਾ। ਘੋੜਾ ਘੋੜੀ ਕਦੀ ਵੀ ਮਾਲਕ ਦੀ ਬਰਬਾਦੀ ਨਹੀਂ ਮੰਗਦਾ, ਸੁੱਖ ਮੰਗਦਾ। ਹਮੇਸ਼ਾ ਹੀ ਆਪਦੇ ਮਾਲਕ ਤੇ ਨਿਰਭਰ ਆ ਘੋੜਾ, ਤੇ ਮਾਲਕ ਉਹਦਾ ਘੋੜੇ ਤੇ ਨਿਰਭਰ ਆ। ਜੇ ਤਾਂ ਆਪਾਂ ਸ਼ੌਂਕ ਕਰਨਾ ਹੀ ਆ ਤਾਂ ਪੈਸੇ ਲਾਉਣੇ ਆ ਘੱਟ, ਫਿਰ ਤਾਂ ਆਪਾਂ ਚੰਬੀ ਘੋੜੀ ਰੱਖੀਏ, ਕਿਉਂਕਿ ਚੰਬੀ ਘੋੜੀ ਜੇ ਵਾਹਿਗੁਰੂ ਦੀ ਕਿਰਪਾ ਨਾਲ ਬੱਚਾ ਦੇ ਜੇ ਨੁਕਰਾ ਤਾਂ ਵਾਟੀ।